ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਮੁਕੱਦਸ ਗੋਦ ਦੇ ਅੰਦਰ ਸੁਭਾਇਮਾਨ ਗੁਰੂ ਕੇ ਸਵਾਰੇ ਸਤਸੰਗੀ ਜਨੋ, ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਵਿਚਾਰ ਅਧੀਨ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਚੱਲ ਰਹੀ ਲੜੀਵਾਰ ਵਿਚਾਰ ਦੇ ਤਹਿਤ ਸੋਰਠ ਰਾਗ ਦਾ ਸੱਤ ਨੰਬਰ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬੱਤੀ ਉੱਪਰ ਸੁਭਾਇਮਾਨ ਹੈ। ਸਤਿਗੁਰੂ ਨੇ ਬਖਸ਼ਿਸ਼ ਕੀਤੀ ਸੋਰਠ ਮਹਿਲਾ ਨੌਵਾਂ, ਨੌਵੇਂ ਸਤਿਗੁਰੂ ਜੀ ਦੀ ਇਹ ਪਾਵਨ ਬਾਣੀ ਹੈ। ਸ਼ਬਦ ਦੀ ਆਰੰਭਤਾ ਹੈ, ਮਾਈ ਮਨ ਮੇਰੋ ਬਸ ਨਾਹਿ। ਅਸੀਂ ਬੜੀ ਵਾਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਪਿਛਲੇ ਸਮੇਂ ਤੋਂ ਵਿਚਾਰਦੇ ਆ ਰਹੇ ਹਾਂ, ਸਤਿਗੁਰੂ ਦੀ ਕਿਰਪਾ ਸਦਕਾ ਬਾਈ ਨੰਬਰ ਸ਼ਬਦ ਜਿਸ ਦੀ ਅੱਜ ਅਸੀਂ ਵਿਚਾਰ ਕਰ ਰਹੇ ਹਾਂ, ਬੜੀ ਵਾਰ ਮੈਂ ਇਹ ਗੱਲ ਇੱਥੋਂ ਬੋਲੀ ਹੈ ਵੀ ਜਦੋਂ ਸਤਿਗੁਰੂ ਦੀ ਬਾਣੀ ਨੂੰ ਪੜ੍ਹੀਏ, ਥੋੜ੍ਹਾ ਜਿਹਾ ਸੁਰਤ ਨੂੰ ਟਿਕਾਈਏ, ਸ਼ਬਦ ਨੂੰ ਆਪਣੇ ਨਾਲ ਜੋੜੀਏ, ਤੇ ਇੰਜ ਗੱਲ ਚੱਲ ਰਹੀ ਹੈ, ਇਹ ਮੇਰਾ ਅੰਦਰ ਆਤਮਾ ਬੋਲ ਰਿਹਾ। ਇਹ ਬਾਣੀ ਭਾਵੇਂ ਸਤਿਗੁਰੂ ਦੀ ਹੈ, ਪਰ ਮਹਾਰਾਜ ਅੱਜ ਤੋਂ ਸਾਢੇ ਤਿੰਨ ਸੌ ਸਾਲਾਂ ਹੁਣ ਸਤਿਗੁਰੂ ਦਾ ਮਨਾਉਣਾ ਸੀ, ਚਲੋ ਮੋਟੀ ਜੀ ਸਾਢੇ ਤਿੰਨ ਸੌ ਸਾਲ ਜੇ ਅਸੀਂ ਮੰਨ ਲਈਏ, ਸਤਿਗੁਰੂ ਸਾਡੇ ਮਨ ਦੀ ਹਾਲਤ ਨੂੰ ਪਹਿਲਾਂ ਬਿਆਨ ਕਰਕੇ ਚਲੇ ਗਏ। ਜਿਹੜਾ ਵੀ ਧਰਮ ਦੇ ਇਨਸਾਨ, ਧਰਮ ਦੇ ਰਾਹ ਤੇ ਤੁਰਨ ਵਾਲਾ ਸ਼ਖਸ ਹੈ ਨਾ, ਜਿਹਨੂੰ ਥੋੜ੍ਹੀ ਜਿਹੀ ਆਪਣੇ ਜੀਵਨ ਨੂੰ ਲੈ ਕੇ ਚਿੰਤਾ ਹੈ, ਚਲੋ ਇੱਕ ਤੇ ਉਹ ਨੇ ਨਾ ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਹੈਗੀ, ਜਿਨ੍ਹਾਂ ਨੂੰ ਥੋੜ੍ਹੀ ਜਿਹੀ ਵੀ ਆਪਣੇ ਜੀਵਨ ਨੂੰ ਲੈ ਕੇ ਚਿੰਤਾ ਹੈ, ਉਹਨਾਂ ਦਾ ਸਭ ਤੋਂ ਪਹਿਲਾ ਸਵਾਲ ਹੀ ਇਹ ਹੁੰਦਾ ਜਿਹੜਾ ਸਤਿਗੁਰੂ ਨੇ ਬਖਸ਼ਿਸ਼ ਕੀਤਾ, ਮਾਈ ਮਨ ਮੇਰੋ ਬਸ ਨਾਹਿ, ਅਹਨਿਸ ਬਿਖਿਅਨ ਕੋ ਧਾਵਤ ਕਹਿ ਵਿਦ ਰੋਕੋ ਤਾਹਿ। ਸਾਡਾ ਇਹ ਸਵਾਲ ਹੁੰਦਾ ਹੈ, ਇਹ ਕਾਬੂ ਦੇ ਵਿੱਚ ਨਹੀਂ ਆਉਂਦਾ, ਇਹਨੂੰ ਕਿੱਦਾਂ ਰੋਕੀਏ ਜੀ? ਹੁਣ ਸਤਿਗੁਰੂ ਨੇ ਅੱਜ ਦੇ ਸ਼ਬਦ ਦੇ ਵਿੱਚ ਜਿੱਥੇ ਸ਼ਬਦ ਦੀ ਵਿਚਾਰ ਇੱਕ ਸਵਾਲ ਤੋਂ ਕੀਤੀ ਹੈ, ਇਸੇ ਹੀ ਸ਼ਬਦ ਦੇ ਵਿੱਚ ਮਹਾਰਾਜ ਨੇ ਉਹਦਾ ਜਵਾਬ ਵੀ ਦਿੱਤਾ ਹੈ।
ਕਿਵੇਂ ਰੋਕਿਆ ਜਾ ਸਕਦਾ ਹੈ, ਕਿਵੇਂ ਕਾਬੂ ਕੀਤਾ ਜਾ ਸਕਦਾ ਹੈ। ਸੋ ਆਪਾਂ ਥੋੜਾ ਜਿਹਾ ਸ਼ਬਦ ਨੂੰ ਸਮਝੀਏ। ਮਾਈ ਦਾ ਅਰਥ ਮਾਂ, ਉਹਦਾ ਜੇ ਇਹਦੇ ਅਰਥ ਪ੍ਰਕਰਨ ਦੇ ਮੁਤਾਬਕ ਅਲੱਗ-ਅਲੱਗ ਥਾਂ ਤੇ ਅਲੱਗ-ਅਲੱਗ ਹੋ ਜਾਂਦੇ ਨੇ। ਮਾਈ ਦਾ ਅਰਥ ਮਾਇਆ ਵੀ ਆਇਆ, ਮਾਈ ਦਾ ਅਰਥ ਪਾਰਵਤੀ ਮਾਈ ਵੀ ਜਦੋਂ ਅਸੀਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ, ਉਹਦਾ ਅਰਥ ਬਣਦਾ ਹੈ ਗੁਰੂ ਹੀ ਮੇਰੇ ਵਾਸਤੇ ਈਸ਼ਰ ਹੈ, ਗੁਰੂ ਹੀ ਮੇਰੇ ਵਾਸਤੇ ਬ੍ਰਹਮਾ ਹੈ ਤੇ ਗੁਰੂ ਹੀ ਮੇਰੇ ਵਾਸਤੇ ਪਾਰਵਤੀ ਮਾਈ ਹੈ। ਉਹ ਵਿਦਵਾਨ ਕਈ ਵਾਰ, ਚਲੋ ਵਿਦਵਾਨ ਨਾ ਕਹਾਂ, ਕਈ ਵਾਰ ਲੋਕ ਕਹਿ ਜਾਂਦੇ ਵੀ ਮਹਾਰਾਜ ਨੇ ਕਿਹਾ ਇਹ ਵੀ ਗੁਰੂ ਹੈ ਤੇ ਇਹ ਵੀ ਗੁਰੂ ਹੈ। ਨਹੀਂ, ਗੁਰੂ ਹੀ ਸਾਡੇ ਵਾਸਤੇ ਬ੍ਰਹਮਾ, ਗੋਰਖ ਤੇ ਪਾਰਵਤੀ ਹੈ। ਖੈਰ, ਮਾਈ ਮਨ ਮੇਰੋ ਬਸ ਨਾਹਿ, ਮਨ ਮੇਰੇ ਕਾਬੂ ਦੇ ਵਿੱਚ ਨਹੀਂ ਹੈ। ਬੜੀ ਵਾਰ ਅਸੀਂ ਗੱਲ ਵਿਚਾਰੀ ਹੈ, ਮਨ ਮਨ ਵਿਚਾਰਾਂ ਦਾ ਸੰਗ੍ਰਹਿ, ਜਿੱਥੇ ਵਿਚਾਰ ਇਕੱਤਰ ਹੋ ਰਹੇ ਨੇ, ਸੰਕਲਪ ਤੇ ਵਿਕਲਪ ਜਿੱਥੇ ਆ ਰਹੇ ਨੇ ਜਾ ਰਹੇ ਨੇ, ਉਹਨੂੰ ਮਨ ਆਖਿਆ। ਹੁਣ ਇਹਨੂੰ ਜੇ ਥੋੜਾ ਜਿਹਾ ਹੋਰ ਸਮਝੀਏ, ਮਨ ਮੇਰੋ ਵਸ ਨਾਹਿ, ਵੀ ਮੇਰੀ ਜਿਹੜੀ ਸੋਚ ਹੈ, ਮੇਰੇ ਜਿਹੜੇ ਵਿਚਾਰ ਨੇ, ਉਹ ਮੇਰੇ ਕਾਬੂ ਦੇ ਵਿੱਚ ਨਹੀਂ ਹੈ। ਮੈਨੂੰ ਕੀ ਸੋਚਣਾ ਚਾਹੀਦਾ ਇਹ ਮੈਨੂੰ ਬੜੇ ਚੰਗੇ ਤਰੀਕੇ ਦੇ ਨਾਲ ਪਤਾ ਹੈ, ਪਰ ਉਹ ਮੇਰੇ ਕਾਬੂ ਦੇ ਵਿੱਚ ਨਹੀਂ ਆ ਰਿਹਾ। ਚਾਹੁੰਦਾ ਤੇ ਮੈਂ ਹਾਂ ਮੈਂ ਚੰਗਾ ਹੀ ਸੋਚਾਂ, ਚਾਹੁੰਦਾ ਤੇ ਮੈਂ ਹਾਂ ਮੈਂ ਚੰਗਾ ਹੀ ਕਰਾਂ, ਪਰ ਪਤਾ ਹੀ ਨਹੀਂ ਲੱਗਦਾ ਕਦੋਂ ਮੇਰਾ ਮਨ ਚੰਗਾ ਕਰਦਿਆਂ ਕਰਦਿਆਂ ਮਾੜੇ ਪਾਸੇ ਤੁਰ ਪੈਂਦਾ ਹੈ। ਮੈਂ ਆਪਣੇ ਮਨ ਨੂੰ ਇਕਾਗਰ ਕਰਕੇ, ਬੜਾ ਜ਼ੋਰ ਪਾ ਕੇ, ਬੜਾ ਕੁਝ ਛੱਡ ਕੇ, ਕੰਮਕਾਰ ਛੱਡ ਕੇ, ਬੜਾ ਕੁਝ ਕਰਕੇ ਮੈਂ ਪੋਥੀ ਸਾਹਿਬ ਲੈ ਕੇ ਬੈਠਦਾ, ਮੈਂ ਸਤਿਗੁਰੂ ਦੀ ਬਾਣੀ ਦਾ ਪਾਠ ਕਰਾਂ, ਮੈਂ ਸਮਾਂ ਕੱਢ ਕੇ ਗੁਰਦੁਆਰੇ ਲੈ ਕੇ ਆਉਣਾ ਆਪਣੇ ਮਨ ਨੂੰ ਵੀ ਦੋ ਘੜੀਆਂ ਬਾਣੀ ਸੁਣੀਏ, ਦੋ ਘੜੀਆਂ ਸਤਿਗੁਰੂ ਦੇ ਨਾਲ ਜੁੜੀਏ। ਪਤਾ ਹੀ ਨਹੀਂ ਲੱਗਦਾ ਜੁੜਦਿਆਂ ਜੁੜਦਿਆਂ ਕਿੱਥੇ ਦੌੜ ਜਾਂਦਾ। ਮੈਂ ਤੇ ਇੱਥੇ ਬੈਠਾ, ਉਹ ਫਿਰ ਕੰਮ ਤੇ ਪਹੁੰਚ ਗਿਆ। ਮੈਂ ਇੱਥੇ ਬੈਠਾ, ਉਹ ਕਿਸੇ ਨਾਲ ਲੜਨ ਲੱਗ ਪਿਆ। ਮੈਂ ਤੇ ਇਹਨੂੰ ਕੁਝ ਚੰਗਾ ਸਿਖਾਉਣ ਦੇ ਵਾਸਤੇ ਲੈ ਗਿਆ ਸੀ, ਲੈ ਕੇ ਆਇਆ ਸੀ, ਇਹ ਦੌੜ ਗਿਆ। ਮੈਂ ਮਾਫੀ ਮੰਗ ਕੇ ਬੇਨਤੀ ਕਰਾਂ, ਕਈ ਵਾਰ ਘੰਟਾ ਘੰਟਾ ਅਸੀਂ ਦੋ ਦੋ ਘੰਟੇ ਹਾਜ਼ਰੀਆਂ ਭਰ ਲੈਂਦੇ ਹਾਂ। ਸਰੀਰ ਨੇ ਹਾਜ਼ਰੀ ਭਰ ਲਈ, ਜਿਹਨੂੰ ਜੋੜਨਾ ਸੀ ਉਹ ਆ ਕੇ ਸਰੀਰ ਨੂੰ ਇੱਥੇ ਛੱਡ ਕੇ ਤੇ ਫਿਰ ਦੌੜ ਗਿਆ। ਵਾਪਰਦਾ ਏਦਾਂ।
ਇੱਦਾਂ ਨਹੀਂ ਹੁੰਦਾ ਵੀ ਕੋਈ ਡਰਾਈਵਰ ਆਇਆ ਤੇ ਉਹ ਪਿਕਅਪ ਕਰਕੇ ਤੇ ਤੁਹਾਨੂੰ ਚਲਾ ਗਿਆ, ਵੀ ਜਦੋਂ ਵਾਪਸ ਲੈਣ ਦਾ ਸਮਾਂ ਆਏਗਾ ਫਿਰ ਮੈਂ ਤੈਨੂੰ ਲੈਣ ਆ ਜਾਵਾਂਗਾ, ਬਾਕੀ ਤੂੰ ਕਰ ਲੈ ਜੋ ਕਰਨਾ। ਮਨ ਵੀ ਕਈ ਵਾਰ, ਮਨ ਨੂੰ ਕਿਹਾ ਵੀ ਗੁਰਦੁਆਰੇ ਚੱਲੀਏ, ਕਹਿੰਦਾ ਚੱਲ, ਸਰੀਰ ਨੂੰ ਛੱਡ ਕੇ ਉਹ ਕਿਸੇ ਹੋਰ ਪਾਸੇ ਨਿਕਲ ਗਿਆ। ਜਦੋਂ ਜਾਣ ਦੀ ਵਾਰੀ ਆਈ ਘਰੇ ਚੱਲੀਏ, ਕਹਿੰਦਾ ਚੱਲ। ਮਨ ਨੂੰ ਜੋੜਿਆ ਪਾਠ ਕਰੀਏ, ਕਹਿੰਦਾ ਕਰੋ ਚਲੋ। ਪੋਥੀ ਸਾਹਿਬ ਲੈ ਕੇ ਬੈਠੇ, ਗੁਟਕਾ ਸਾਹਿਬ ਲੈ ਕੇ ਬੈਠੇ, ਪਾਠ ਸ਼ੁਰੂ ਕੀਤਾ, ਉਹ ਦੌੜ ਗਿਆ। ਅਸੀਂ ਪਾਠ ਕਰ ਰਹੇ ਹਾਂ। ਤੁਸੀਂ ਵੇਖੋ, ਅਸੀਂ ਨਾ ਬਚਪਨ ਤੋਂ ਜਿਨ੍ਹਾਂ ਘਰਾਂ ਦੇ ਵਿੱਚ ਸਾਖੀ ਸੁਣਾਉਣ ਦਾ ਰਿਵਾਜ ਹੈ, ਜਾਂ ਅਸੀਂ ਗੁਰਦੁਆਰਾ ਸਾਹਿਬ ਆਪ ਵੀ ਬੜੀਆਂ ਸਾਖੀਆਂ ਸੁਣੀਆਂ, ਅਸੀਂ ਬੜੀ ਪ੍ਰਚਲਿਤ ਜੀ ਸਾਡੇ ਕੰਨਾਂ ਦੇ ਵਿੱਚ ਬਚਪਨ ਤੋਂ ਇਹ ਸਾਖੀ ਪੈਂਦੀ ਆ ਰਹੀ ਹੈ। ਤੇ ਅਸੀਂ ਬੜੀ ਵਾਰ ਸੁਣੀ ਸੁਣਾਈ ਵੀ ਹੋਵੇਗੀ ਵੀ ਹਜ਼ੂਰ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਦੀ ਧਰਤੀ ਤੇ ਦੌਲਤ ਖਾਂ ਨਮਾਜ਼ ਪੜ੍ਹਨ ਦੇ ਵਾਸਤੇ ਲੈ ਗਿਆ ਵੀ ਚਲੋ ਤੁਸੀਂ ਮੇਰੇ ਨਾਲ ਨਮਾਜ਼ ਪੜ੍ਹੋ। ਕਿੰਨੀ ਚੰਗੀ ਲੱਗਦੀ ਹੈ ਨਾ ਜਦੋਂ ਅਸੀਂ ਸਾਖੀ ਸੁਣਦੇ ਹਾਂ, ਅਸੀਂ ਇਹ ਸਾਖੀ ਕਹਿੰਦੇ ਹਾਂ ਜਾਂ ਮੈਂ ਸੁਣਾ, ਕਿੰਨੀ ਚੰਗੀ ਲੱਗਦੀ ਹੈ ਵੀ ਮਹਾਰਾਜ ਪਾਤਸ਼ਾਹ ਜੀ ਨੇ ਨਮਾਜ਼ ਪੜ੍ਹੀ ਨਹੀਂ ਤੇ ਸਤਿਗੁਰੂ ਨੇ ਪੁੱਛਿਆ ਵੀ ਸਤਿਗੁਰੂ ਨੂੰ ਪੁੱਛਿਆ ਵੀ ਤੁਸੀਂ ਨਮਾਜ਼ ਕਿਉਂ ਨਹੀਂ ਪੜ੍ਹੀ? ਤੇ ਕਹਿੰਦੇ ਵੀ ਮਹਾਰਾਜ ਨੇ ਕਿਹਾ ਨਮਾਜ਼ ਕਿਹਦੇ ਨਾਲ ਪੜ੍ਹਦਾ, ਨਾ ਤੇਰਾ ਮਨ ਇੱਥੇ ਸੀ ਨਾ ਕਾਜ਼ੀ ਦਾ ਮਨ ਇੱਥੇ ਸੀ, ਤੇਰਾ ਮਨ ਆਪਣੇ ਕੰਮਾਂ ਦੇ ਵਿੱਚ ਲੱਗਾ ਹੋਇਆ ਸੀ, ਕਾਜ਼ੀ ਦਾ ਮਨ ਆਪਣੇ ਕੰਮਾਂ ਦੇ ਵਿੱਚ ਲੱਗਾ ਹੋਇਆ ਸੀ। ਇੱਕ ਦੀ ਇੱਕ ਦਾ ਮਨ ਘੋੜੇ ਖਰੀਦ ਰਿਹਾ ਸੀ, ਇੱਕ ਦਾ ਮਨ ਵੇਖ ਰਿਹਾ ਸੀ ਵੀ ਮੇਰੀ ਕਿਤੇ ਬਛੇਰੀ ਖੂਹ ਦੇ ਵਿੱਚ ਨਾ ਡਿੱਗ ਜੇ। ਤੁਹਾਡੇ ਦੋਵਾਂ ਦੇ ਮਨ ਇੱਥੇ ਨਹੀਂ ਸੀ ਤੇ ਮੈਂ ਤੇ ਮਨ ਦੇ ਨਾਲ ਨਮਾਜ਼ ਪੜ੍ਹਨੀ ਸੀ ਨਾ, ਤੁਹਾਡੇ ਦੋਵਾਂ ਦਾ ਇੱਥੇ ਸੀ। ਅਸੀਂ ਕਹਿੰਦੇ ਕਿੰਨੀ ਚੰਗੀ ਗੱਲ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ, ਕਿੰਨਾ ਚੰਗਾ ਉਪਦੇਸ਼ ਦਿੱਤਾ। ਜਦੋਂ ਸਾਡੇ ਉੱਤੇ ਗੱਲ ਆਏ ਵੀ ਤੂੰ ਗੁਰਦੁਆਰੇ ਆਇਆ, ਤੇਰਾ ਮਨ ਕਿੱਥੇ ਸੀ? ਤੂੰ ਅਰਦਾਸ ਕੀਤੀ, ਤੇਰਾ ਮਨ ਕਿੱਥੇ ਸੀ? ਤੂੰ ਪਾਠ ਕੀਤਾ, ਤੇਰਾ ਮਨ ਕਿੱਥੇ ਸੀ? ਗੱਲ ਜਿਹੜੀ ਸਾਖੀ ਹੈ ਉਹ ਕੱਲੀ ਜਾਂ ਕਾਜ਼ੀ ਵਾਸਤੇ ਜਾਂ ਨਵਾਬ ਦੌਲਤ ਖਾਂ ਵਾਸਤੇ ਥੋੜੀ ਹੈ, ਉਹ ਤੇ ਸਾਨੂੰ ਇੱਕ ਸੰਦੇਸ਼ ਹੈ। ਸਤਿਗੁਰੂ ਦਾ ਬਚਨ ਤੇ ਅਸੀਂ ਪੜ੍ਹਦੇ ਹਾਂ ਜਿੱਥੇ ਮਹਾਰਾਜ ਕਹਿੰਦੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਪਹਿਲੇ ਤੇ ਸਾਵਧਾਨ ਹੋ ਜਾ। ਸਾਵਧਾਨ ਹੋਣ ਦਾ ਮਤਲਬ ਹੈ ਸੋਚ ਕੇ ਥੋੜਾ ਜਿਹਾ ਟਿਕਾ ਬਣਾ ਤੇ ਆਪਣੀ ਸੁਰਤ ਨੂੰ ਟਿਕਾ, ਧਿਆਨ ਇੱਧਰ ਉੱਧਰ ਨਾ ਰੱਖ, ਆਪਣੇ ਧਿਆਨ ਨੂੰ ਜਿੰਨਾ ਕੁ ਹੋ ਸਕਦਾ ਹੈ ਉਸ ਥਾਂ ਤੇ ਟਿਕਾ ਜਿਸ ਕੰਮ ਨੂੰ ਤੂੰ ਕਰ ਰਿਹਾ, ਧਿਆਨ ਇੱਥੇ ਰੱਖ।
ਫਿਰ ਇਕਾਗਰ ਚੀਤ। ਇਕਾਗਰ ਚੀਤ ਦਾ ਅਰਥ ਹੈ ਵੀ ਤੇਰੇ ਚਿੱਤ ਦੇ ਵਿੱਚ, ਤੇਰੇ ਚਿੰਤਨ ਦੇ ਵਿੱਚ ਕੋਸ਼ਿਸ਼ ਕਰ ਵੀ ਜਿਹੜਾ ਤੂੰ ਕੰਮ ਕਰ ਰਿਹਾ ਉਹੀ ਫੁਰਨੇ ਆਣ, ਦੂਜਾ ਫੁਰਨਾ ਨਾ ਆਵੇ, ਦੂਜਾ ਕੋਈ ਖਿਆਲ ਹੀ ਨਾ ਆਵੇ। ਪਰ ਇਹ ਬਹੁਤ ਔਖਾ ਹੈ। ਅੱਖਾਂ ਬੰਦ ਕਰਕੇ ਸਮਾਧੀ ਲਾ ਲੈਣੀ ਸੌਖੀ ਹੋ ਸਕਦੀ ਹੈ, ਚੌਂਕੜਾ ਮਾਰ ਕੇ ਸਮਾਧੀ ਲਾ ਲੈਣੀ ਸੌਖੀ ਹੋ ਸਕਦੀ ਹੈ, ਪੁੱਠੇ ਲਮਕ ਜਾਣਾ ਸੌਖਾ ਹੋ ਸਕਦਾ ਹੈ, ਸਰੀਰ ਨੂੰ ਧੂਣੀਆਂ ਦੇ ਵਿੱਚ ਤਪਾ ਲੈਣਾ ਸੌਖਾ ਹੋ ਸਕਦਾ ਹੈ, ਜੰਗਲਾਂ ਦੇ ਵਿੱਚ ਜਾ ਕੇ ਕੰਦਮੂਲ ਖਾ ਕੇ ਭਗਤੀ ਕਰ ਲੈਣੀ ਸੌਖੀ ਹੋ ਸਕਦੀ ਹੈ, ਪਰ ਮਨ ਨੂੰ ਟਿਕਾਣਾ ਬਹੁਤ ਔਖਾ ਹੈ, ਇਹਨੂੰ ਬੰਨਣਾ ਬਹੁਤ ਔਖਾ। ਸਾਹਿਬ ਨੇ ਤਾਂ ਕਿਹਾ, ਮਾਈ ਮਨ ਮੇਰੋ ਬਸ ਨਾ ਹੈ, ਮੇਰੇ ਬਸ ਤੋਂ ਗੱਲ। ਇਹ ਇਹ ਗੱਲ ਇੱਕ ਵਾਰ ਨਹੀਂ ਕੀਤੀ ਸਤਿਗੁਰੂ ਨੇ, ਬੜੀ ਵਾਰ ਸ਼ਬਦ ਮਹਾਰਾਜ ਨੇ ਇਸੇ ਸੰਦਰਭ ਨੂੰ ਮੁੱਖ ਰੱਖਦਿਆਂ ਹੋਇਆਂ ਉਚਾਰਨ ਕੀਤੇ। ਕਿਤੇ ਮਹਾਰਾਜ ਦਾ ਸ਼ਬਦ ਹੈ, ਮਾਈ ਮਨ ਮੇਰੋ ਬਸ ਨਾਹਿ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਵਾਤੇ ਥਿਰ ਨਾ ਰਹਾਈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਉਹ ਸ਼ਬਦ ਮਾਫੀ ਮੰਗਦਾ, ਉਹ ਸ਼ਬਦ ਆਰੰਭ ਹੁੰਦਾ ਸਾਧੋ ਇਹ ਮਨ ਗਹਿਓ ਨਾ ਜਾਈ। ਐ ਸਤਸੰਗੀ ਜਨੋ, ਇਹ ਮਨ ਫੜਿਆ ਨਹੀਂ ਜਾਂਦਾ, ਕਾਬੂ ਦੇ ਵਿੱਚ ਨਹੀਂ ਆਉਂਦਾ। ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਵਾਤੇ ਥਿਰ ਨਾ ਰਹਾਈ। ਇਹਦੇ ਕੋਲ ਤ੍ਰਿਸ਼ਨਾ ਹੈ ਤਾਂ ਤ੍ਰਿਸ਼ਨਾ ਇਹਨੂੰ ਟਿਕ ਕੇ ਨਹੀਂ ਰਹਿਣ ਦਿੰਦੀ। ਮਹਾਰਾਜ ਕਹਿੰਦੇ ਫਿਰ ਕਰਦਾ ਕੀ ਹੈ? ਟਿਕਦਾ ਨਹੀਂ, ਦੌੜਦਾ ਕਿੱਧਰ ਹੈ? ਦੌੜ ਰਿਹਾ ਹੈ ਨਿਸ ਬਾਸੁਰ। ਨਿਸ ਦਾ ਅਰਥ ਹੈ ਰਾਤ, ਬਾਸੁਰ ਦਾ ਅਰਥ ਹੈ ਦਿਨ। ਦਿਨ ਰਾਤ ਬਿਖਿਅਨ ਕੋ ਧਾਵਤ, ਵਿਸ਼ੇ ਵਿਕਾਰ, ਜ਼ਹਿਰ ਵਾਲੇ ਪਾਸੇ ਦੌੜਦਾ ਹੈ। ਜੋ ਖਾਦਿਆਂ, ਜੋ ਚੀਜ਼ ਵਰਤਿਆਂ, ਜਿਹਦੇ ਨਾਲ ਜੁੜਿਆਂ ਜੀਵਨ ਤਬਾਹ ਹੋਏਗਾ ਨਾ, ਉਸੇ ਪਾਸੇ ਦੌੜਦਾ ਹੈ। ਨਿਸ ਬਾਸੁਰ ਬਿਖਿਅਨ ਕੋ ਧਾਵਤ, ਕਹਿ ਬਿਦ ਰੋਕੋ ਤਾਹਿ। ਮੈਨੂੰ ਤਰੀਕਾ ਦੱਸੋ, ਕੋਈ ਵਿਧੀ ਦੱਸੋ, ਕੋਈ ਉਪਾਅ ਦੱਸੋ, ਇਹਨੂੰ ਕਿਵੇਂ ਰੋਕਿਆ ਜਾਏ, ਇਹਨੂੰ ਕਿਵੇਂ ਕਾਬੂ ਦੇ ਵਿੱਚ ਕੀਤਾ ਜਾਏ। ਇਹ ਸੀ ਰਹਾਉ ਵਾਲਾ ਪਦਾ, ਜਿਹਦੇ ਵਿੱਚ ਸਾਡੇ ਜੀਵਨ ਦਾ ਇੱਕ ਅਹਿਮ ਨੁਕਤਾ ਸਾਡੇ ਸਾਹਮਣੇ ਰੱਖਿਆ। ਮੈਂ ਸਿਰਫ ਅਰਥ ਕਰਕੇ ਅੱਗੇ ਵਧਾਂ। ਮਾਂ, ਮੇਰਾ ਮਨ ਕਾਬੂ ਦੇ ਵਿੱਚ ਨਹੀਂ ਆ ਰਿਹਾ, ਦਿਨ ਰਾਤ ਜ਼ਹਿਰ ਖਾਣ ਵਾਲੇ ਪਾਸੇ ਦੌੜਦਾ ਹੈ। ਮੈਨੂੰ ਕੋਈ ਤਰੀਕਾ ਤੇ ਦੱਸ, ਇਹਨੂੰ ਕਾਬੂ ਕਰਾਂ, ਇਹਨੂੰ ਵਸ ਦੇ ਵਿੱਚ ਲੈ ਕੇ ਆਵਾਂ। ਅੱਗੇ ਸਾਹਿਬ ਨੇ ਬਖਸ਼ਿਸ਼ ਕੀਤੀ, ਵੇਦ ਪੁਰਾਨ ਸਿਮਰਤ ਕੈ ਮਤ ਸੁਨ, ਨਿਮਖ ਨਾ ਹੀਐ ਵਸਾਵੈ। ਬੜੀ ਵਾਰ ਇਹਨੂੰ ਜੋੜ ਕੇ ਧਾਰਮਿਕ ਅਸਥਾਨਾਂ ਤੇ ਲੈ ਕੇ ਆਨਾ, ਬੜੀ ਵਾਰ ਇਹਨੂੰ ਜੋੜ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ ਵੀ ਸੁਣ ਲੈ, ਸਮਝ ਲੈ, ਇਹ ਸਮਝਦਾ ਹੀ ਨਹੀਂ। ਸੁਣ ਲੈਂਦਾ, ਮੰਨਦਾ ਨਹੀਂ। ਵੇਦ ਪੁਰਾਨ ਸਿਮਰਤ ਕੈ ਮਤ, ਹੁਣ ਇਹਦਾ ਅਰਥ ਹੋਏਗਾ ਵੇਦ ਪੁਰਾਨ ਸਿਮਰਤ, ਇਹਦਾ ਅਰਥ ਹੋਏਗਾ ਧਾਰਮਿਕ ਪੁਸਤਕਾਂ, ਧਰਮ ਦੀਆਂ ਗੱਲਾਂ। ਸੁਣ ਲੈਂਦਾ, ਬੜੀ ਵਾਰ ਸੁਣਦਾ, ਜਦੋਂ ਮੰਨਣ ਦੀ ਵਾਰੀ ਆਉਂਦੀ ਹੈ ਮਹਾਰਾਜ ਕਹਿੰਦੇ ਨਿਮਖ ਨਾ ਹੀਐ ਵਸਾਵੈ, ਹਿਰਦੇ ਦੇ ਵਿੱਚ ਵਸਾਉਣ ਦੇ ਵਾਸਤੇ ਤਿਆਰ ਨਹੀਂ ਹੈ। ਕੰਨ ਲਾ ਕੇ ਸੁਣ ਲੈਂਦਾ, ਕੰਨਾਂ ਨੂੰ ਬੜੀ ਚੰਗੀ ਲੱਗੀ ਤੇ ਕੰਨਾਂ ਤੱਕ ਸੀਮਿਤ ਰਹਿ ਜਾਂਦੀ ਹੈ, ਧਾਰਮਿਕ ਗੱਲ ਅੰਦਰ ਨਹੀਂ ਟਿਕ ਰਹੀ। ਭਾਂਡੇ ਦੇ ਵਿੱਚ, ਸੁਰਤ ਦੇ ਵਿੱਚ, ਹਿਰਦੇ ਤੱਕ ਗੱਲ ਪਹੁੰਚੇ, ਅੰਦਰ ਜਾਵੇ, ਟਿਕੇ ਤਾਂ ਕੁਝ ਅਸਰ ਵੀ ਹੋਵੇ। ਨਹੀਂ ਮੰਨ ਰਿਹਾ। ਕਰਦਾ ਕੀ ਹੈ? ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਪਰਾਇਆ ਧਨ ਤੇ ਪਰਾਇਆ ਤਨ, ਇੱਧਰ ਬਹੁਤਾ ਧਿਆਨ ਹੈ ਇਹਦਾ, ਇੱਧਰ ਹੀ ਦੌੜਦਾ ਹੈ। ਜੋ ਹੋਣਾ ਚਾਹੀਦਾ ਸੀ, ਸਿਮਰਤ ਵੇਦ ਦੀਆਂ ਗੱਲਾਂ ਸੁਣੀਆਂ, ਉਹ ਨਹੀਂ ਟਿਕਾਈ। ਪਰਾਏ ਧਨ ਦਾ ਹਿਸਾਬ ਬੜਾ ਲਾਉਂਦਾ ਹੈ। ਜਿਹੜੀ ਵਸਤੂ ਮੇਰੇ ਕੋਲ ਨਹੀਂ ਹੈ, ਜਿਹੜੇ ਪਦਾਰਥ ਨਹੀਂ ਹੈ, ਵੇਖਦਿਆਂ ਹੀ ਐ ਅੱਗ ਬਬੂਲਾ ਹੋ ਉੱਠਦਾ ਹੈ, ਐਵੇਂ ਦੌੜ ਦੌੜ ਭੱਜ ਕਰ ਦਿੰਦਾ ਹੈ, ਨਹੀਂ ਟਿਕਦਾ। ਬਿਰਥਾ ਜਨਮ ਸਿਰਾਵੈ। ਬਿਰਥਾ ਜਨਮ ਕਿਉਂ ਗਵਾ ਰਿਹਾ? ਕਿਉਂਕਿ ਜੋ ਚੀਜ਼ ਸੁਣ ਕੇ ਇਹਦੇ ਜੀਵਨ ਦੇ ਵਿੱਚ ਲਾਭ ਹੋਣਾ ਸੀ, ਇਹਦੇ ਜੀਵਨ ਨੂੰ ਚੰਗੇ ਪਾਸੇ ਲੈ ਕੇ ਆਣਾ ਸੀ, ਉਧਰ ਤੇ ਧਿਆਨ ਹੀ ਨਹੀਂ ਹੈ। ਸਤਿਗੁਰੂ ਨੇ ਇੱਕ ਬਚਨ ਸਾਂਝਾ ਕੀਤਾ। ਮਹਾਰਾਜ ਕਹਿੰਦੇ ਜਿਹੜਾ ਇਨਸਾਨ ਆਪਣੇ ਜੀਵਨ ਦੇ ਵਿੱਚੋਂ ਇਹਨਾਂ ਦੋ ਗੱਲਾਂ ਦਾ ਤਿਆਗ ਕਰ ਦੇ ਨਾ, ਮੰਨ ਲਓ ਉਹਦੇ ਕੋਲ ਰੱਬ ਦਾ ਵਾਸਾ ਹੈ, ਸਾਹਿਬ ਦਾ ਬਚਨ ਹੈ, ਪਰ ਧਨ ਪਰ ਤਨ ਇਹ ਦੋਵੇਂ, ਪਰ ਹਰੀ, ਇਹ ਦੋਵੇਂ ਚੀਜ਼ਾਂ ਨੂੰ ਛੱਡ ਦੇਵੇ ਨਾ, ਤੇ ਹਜ਼ੂਰ ਕਹਿੰਦੇ ਤਾਂ ਕੈ ਨਿਕਟ ਬਸੈ ਨਰ ਹਰੀ। ਜਿਹੜਾ ਆਪਣੇ ਜੀਵਨ ਦੇ ਵਿੱਚ, ਮੈਂ ਜਦੋਂ ਪਿੱਛੇ ਜੇ ਲਫ਼ਜ਼ ਆਇਆ ਸੀ ਉਦੋਂ ਉਦੋਂ ਅਸੀਂ ਇਹਦੀ ਵਿਆਖਿਆ ਕੀਤੀ ਸੀ ਵੀ ਇਹ ਦੋਵੇਂ ਚੀਜ਼ਾਂ ਇਕੱਠੀਆਂ ਆਉਂਦੀਆਂ ਨੇ। ਜਿੰਨਾ ਮਨ ਦੇ ਅੰਦਰ ਲੋਭ ਮਾੜਾ ਆ, ਓਨਾ ਤਨ ਵੀ ਮਾੜਾ, ਤਨ ਦਾ ਵੀ ਮਾੜਾ ਆ। ਤ੍ਰਿਸ਼ਨਾ, ਨਿੰਦਾ, ਜਿੰਨੇ ਇਹ ਸਾਰੇ ਮਾੜੇ ਨੇ, ਉਹਨਾਂ ਬਰਾਬਰ ਇਹ ਵੀ ਮਾੜਾ ਹੈ। ਇਹ ਪਹਿਲਾ ਪਦਾ ਹੋ ਗਿਆ। ਵੇਦ ਪੁਰਾਨ ਸਿਮਰਤ ਕੈ ਮਤ ਸੁਨ ਨਿਮਖ ਨਾ ਹੀਐ ਵਸਾਵੈ, ਪਰ ਧਨ ਪਰ ਦਾਰਾ ਸਿਉ ਰਚਿਓ ਬਿਰਥਾ ਜਨਮ ਸਿਰਾਵੈ। ਅੱਗੇ ਦੂਜਾ ਪੱਖ ਬਿਆਨ ਕੀਤਾ, ਮਦ ਮਾਇਆ ਕੈ ਭਇਓ ਬਾਬਰੋ। ਉਹਦਾ ਮਦ ਦਾ ਅਰਥ ਹੈ ਨਸ਼ਾ। ਮਾਇਆ ਦੇ ਨਸ਼ੇ ਦੇ ਵਿੱਚ ਮਸਤ ਹੋਇਆ ਪਿਆ, ਬਾਵਰਾ ਹੋਇਆ ਪਿਆ, ਝੱਲਾ ਹੋਇਆ ਪਿਆ। ਸੂਝਤ ਨਾਹਿ ਕਛ ਗਿਆਨਾ। ਹੁਣ ਇੱਥੋਂ ਜਿਹੜਾ ਸਵਾਲ ਪਹਿਲਾਂ ਕੀਤਾ ਸੀ ਨਾ, ਉਹਦਾ ਜਵਾਬ ਮਿਲਣਾ ਸ਼ੁਰੂ ਹੋ ਗਿਆ ਇੱਥੋਂ। ਕਿਉਂ ਨਹੀਂ ਕਾਬੂ ਦੇ ਵਿੱਚ ਆ ਰਿਹਾ? ਮਾਈ ਮਨ ਮੇਰੋ ਬਸ ਨਾ ਹੈ। ਤੇ ਮਨ ਵਸ ਦੇ ਵਿੱਚ ਕਿਉਂ ਨਹੀਂ ਆ ਰਿਹਾ? ਕਿਉਂਕਿ ਮਦ ਮਾਇਆ ਕੈ ਭਇਓ ਬਾਬਰੋ ਸੂਝਤ ਨੈ ਕਛ ਗਿਆਨਾ। ਜਿਹੜਾ ਨਸ਼ੇ ਦੇ ਵਿੱਚ ਹੋਵੇ ਨਾ, ਅਸੀਂ ਪਿੱਛੇ ਜੇ ਗੱਲ ਵਿਚਾਰੀ ਸੀ, ਜਦੋਂ ਬੰਦਾ ਨਸ਼ੇ ਦੇ ਵਿੱਚ ਹੈ, ਉਹਨੂੰ ਜਿੰਨਾ ਮਰਜ਼ੀ ਸਮਝਾ ਲਓ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਉਹ ਹੋ ਸਕਦਾ ਤੁਹਾਡੀ ਗੱਲ ਤੇ ਧੌਣ ਮਾਰੀ ਜੇ, ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਪਰ ਕਰਨਾ ਉਹਨੇ ਉਹੀ ਹੈ ਜੋ ਉਹਦਾ ਮਨ ਹੈ। ਜਦੋਂ ਸਾਡਾ ਮਨ ਨਸ਼ੇ ਦੇ ਵਿੱਚ ਹੈ ਨਾ, ਉਹ ਮਨ ਗੁਰਦੁਆਰੇ ਵੀ ਆ ਜਾਂਦਾ ਹੈ। ਉਹ ਮਨ ਕਈ ਵਾਰ ਇਦਾਂ ਝੂਮ ਜਾਂਦਾ ਹੈ ਨਾ, ਕੀਰਤਨ ਹੁੰਦਿਆਂ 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 ਉਹ ਇਦਾਂ ਝੂਮ ਜਾਂਦਾ ਵੀ ਇਹ ਤੇ ਸੁਧਰ ਗਿਆ, ਇਹਨੂੰ ਤੇ ਸਾਰੀ ਗੱਲ ਸਮਝ ਆ ਗਈ, ਪਰ ਅਸਲ ਦੇ ਵਿੱਚ ਉਹ ਨਸ਼ੇ ਦੇ ਵਿੱਚ ਹੈ। ਤੇ ਉਹ ਜਿਹੜਾ ਨਸ਼ਾ ਹੈ ਮਾਇਆ ਦਾ, ਉਹ ਸਿਰਫ ਉਹਨੂੰ ਉੱਥੇ ਝੁਮਾ ਰਿਹਾ ਹੈ। ਜਿੱਦਾਂ ਹੀ ਉਹ ਸਾਰਾ ਕੁਝ ਬੰਦ ਹੋਇਆ, ਉਹ ਫਿਰ ਉਦਾਂ ਦਾ ਹੀ ਹੋ ਗਿਆ। ਹੁਣ ਇਹ ਗੱਲ ਦੇ ਨਾਲ ਪਹਿਲੀ ਪੰਕਤੀ ਪੜੋ, ਵੇਦ ਪੁਰਾਨ ਸਿਮਰਤ ਕੈ ਮਤ ਸੁਨ ਨਿਮਖ ਨਾ ਹੀਐ ਵਸਾਵੈ। ਕਿਉਂ ਨਹੀਂ ਹਿਰਦੇ ਦੇ ਵਿੱਚ ਵਸਾ ਰਿਹਾ? ਬਾਣੀ ਤੇ ਬੜੀ ਪੜ੍ਹ ਲੈਂਦਾ ਹੈ, ਬਾਣੀ ਸੁਣ ਵੀ ਬੜੀ ਲੈਂਦਾ ਹੈ, ਮਨ ਕਿਉਂ ਨਹੀਂ ਪਾ ਰਿਹਾ? ਮਨ ਇਸ ਕਰਕੇ ਨਹੀਂ ਪਾ ਰਿਹਾ, ਇਹ ਨਸ਼ੇ ਦੇ ਵਿੱਚ ਹੈ।
ਮਾਇਆ ਦਾ ਨਸ਼ਾ ਇਹਨੂੰ ਚੜਿਆ ਪਿਆ ਤੇ ਨਸ਼ੇ ਦੇ ਵਿੱਚ ਹੈ। ਸਤਿਗੁਰੂ ਦੀ ਬਾਣੀ ਦਾ ਇੱਕ ਬਚਨ ਪੜ੍ਹਦੇ ਹਾਂ, ਸ਼ਾਇਦ ਉਹ ਅਸੀਂ ਬੜੀ ਵਾਰ ਸਤਿਗੁਰੂ ਦਾ ਬਚਨ ਅਸੀਂ ਹੁਕਮ ਦੇ ਵਿੱਚ ਵੀ ਪੜ੍ਹਿਆ, ਜਿੱਥੇ ਮਹਾਰਾਜ ਕਹਿੰਦੇ ਇਹ ਜਿਹੜੀ ਮੱਤ ਹੈ ਨਾ, ਇਹ ਸੁੱਤੀ ਪਈ ਹੈ। ਤੇ ਕਿਵੇਂ ਸੁੱਤੀ ਪਈ ਹੈ? ਇਹ ਮਾਇਆ ਦੇ ਨਸ਼ੇ ਦੇ ਵਿੱਚ ਸੁੱਤੀ ਪਈ ਹੈ, ਇਹਨੂੰ ਕੁਝ ਸਮਝ ਹੀ ਨਹੀਂ ਆ ਰਹੀ। ਇਹਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਇਹਨੂੰ ਸਹੀ ਰਸਤੇ ਤੇ ਲੈ ਕੇ ਆਉਣ ਦੀ ਕੋਸ਼ਿਸ਼ ਵੀ ਕਰ ਰਹੇ ਹਾਂ, ਪਰ ਨਹੀਂ। ਪੀਓ ਮਦਰੋ ਧਨ ਮਤਵੰਤਾ, ਇਸ ਧਨ ਨੇ, ਇਸ ਜੀਵ ਇਸਤਰੀ ਨੇ, ਮਦਰੋ ਦਾ ਅਰਥ ਦਾਰੂ, ਨਸ਼ਾ, ਨਸ਼ਾ ਕੀਤਾ ਪਿਆ ਤੇ ਮਸਤ ਹੋ ਕੇ ਸੁੱਤੀ ਪਈ ਹੈ। ਫਿਰ ਮਹਾਰਾਜ ਕਹਿੰਦੇ ਇਹਦੇ ਜਾਗਣ ਦਾ ਕੋਈ ਉਪਾਅ ਹੈ? ਪੀਓ ਮਦਰੋ ਧਨ ਮਤਵੰਤਾ, ਮਹਾਰਾਜ ਕਹਿੰਦੇ ਹਾਂ, ਧਨ ਪਿਰ ਧਨ ਜਾਗੈ ਜੇ ਪਿਰ ਬੋਲੰਤਾ। ਇਹ ਨਸ਼ੇ ਦੇ ਵਿੱਚੋਂ ਉੱਠ ਸਕਦੀ ਹੈ ਜੇ ਪਿਰ ਬੋਲੰਤਾ। ਪੀਓ ਮਦਰੋ ਧਨ ਮਤਵੰਤਾ, ਧਨ ਜਾਗੈ ਜੇ ਪਿਰ ਬੋਲੰਤਾ, ਭਈ ਨਿਰਾਸੀ ਬਹੁਤ ਦਿਨ ਲਾਗੇ। ਨਸ਼ੇ ਦੇ ਵਿੱਚ ਮਸਤ ਹੋ ਕੇ ਬੜਾ ਲੰਮਾ ਸਮਾਂ ਹੋ ਗਿਆ ਭਰਮਣ ਦੇ ਵਿੱਚ। ਦੇਸ਼ ਦਸੰਤਰ ਮੈਂ ਸਗਲੇ ਝਾਗੇ, ਕਿਤੇ ਸਮਝ ਹੀ ਨਹੀਂ ਆ ਰਹੀ। ਮਹਾਰਾਜ ਕਹਿੰਦੇ ਸੂਝਤ ਨਹਿ ਕਛ ਗਿਆਨਾ, ਗਿਆਨ ਦੀ ਸਮਝ ਹੀ ਨਹੀਂ ਆ ਰਹੀ। ਅੱਛਾ, ਇਹ ਪੱਖ ਵੀ ਜ਼ਰੂਰ, ਜਦੋਂ ਸਤਿਗੁਰੂ ਦੀ ਬਾਣੀ ਨੇ ਗਿਆਨ ਦੀ ਗੱਲ ਕੀਤੀ ਨਾ, ਤੇ ਸਤਿਗੁਰੂ ਦੀ ਬਾਣੀ ਦੇ ਵਿੱਚ ਆਇਆ ਹੋਇਆ ਗਿਆਨ ਲਫ਼ਜ਼ ਨੌਲੇਜ ਨਹੀਂ ਹੈ। ਨੌਲੇਜ ਦੇ ਵਿੱਚ ਤੇ ਗਿਆਨ ਦੇ ਵਿੱਚ ਬੜਾ ਅੰਤਰ ਹੈ। ਨੌਲੇਜ ਬੜੀ ਹੈ, ਚਾਰ ਕਿਤਾਬਾਂ ਪੜ੍ਹ ਲਓ, ਬੜਾ ਬੜੀ ਨੌਲੇਜ ਆ ਜਾਏਗੀ। ਗੱਲਾਂ ਉਲਝਾ ਕੇ ਕਰ ਲੈਣੀਆਂ, ਗੱਲਾਂ ਸੁਲਝਾ ਲੈਣੀਆਂ, ਬੜੀ ਲੰਮੀ ਵਿਚਾਰ ਕਰ ਲੈਣੀ, ਇਹ ਨੌਲੇਜ ਹੋ ਸਕਦੀ ਹੈ। ਜਦੋਂ ਸਤਿਗੁਰੂ ਨੇ ਗਿਆਨ ਦੀ ਗੱਲ ਕੀਤੀ ਤੇ ਗਿਆਨ ਕਿੱਥੋਂ ਸ਼ੁਰੂ ਹੁੰਦਾ? ਖੁਦ ਤੋਂ। ਗਿਆਨ ਖੁਦ ਤੋਂ ਸ਼ੁਰੂ ਹੁੰਦਾ ਹੈ। ਤੇ ਸਤਿਗੁਰੂ ਦੀ ਬਾਣੀ ਜਦੋਂ ਲਫ਼ਜ਼ ਵਰਤਿਆ ਨਾ ਗਿਆਨੀ, ਤੇ ਗਿਆਨੀ ਦਾ ਮਤਲਬ ਇਹ ਨਹੀਂ ਹੈ ਵੀ ਇਹਨੂੰ ਗਿਆਨ ਕਿੰਨਾ ਹੈ, ਗਿਆਨ ਦਾ ਭਾਵ ਨੌਲੇਜ ਕਿੰਨੀ ਹੈ, ਉਹ ਗਿਆਨੀ ਨਹੀਂ ਹੈ। ਸਤਿਗੁਰੂ ਨੇ ਤੇ ਇਹ ਗੱਲ ਸਪਸ਼ਟ ਕੀਤੀ ਬਾਣੀ ਦੇ ਵਿੱਚ, ਹਿੰਦੂ ਅੰਨਾ ਤੁਰਕੂ ਕਾਣਾ ਦੋਹਾਂ ਤੇ ਗਿਆਨੀ ਸਿਆਣਾ। ਹੁਣ ਉੱਥੇ ਗਿਆਨੀ ਦਾ ਲਫ਼ਜ਼ ਮੇਰੇ ਵਰਗਾ ਬੰਦਾ ਖੁਦ ਚੌੜਾ ਹੋ ਕੇ ਬੈਠੇ ਵੀ ਮਹਾਰਾਜ ਨੇ ਤੈਨੂੰ ਸਿਆਣਾ ਕਿਹਾ, ਨਹੀਂ, ਜਿਹਨੂੰ ਆਪਣੇ ਜੀਵਨ ਦੀ ਸਮਝ ਹੈ।
ਕਸ਼ਮੀਰ ਦੀ ਧਰਤੀ ਤੇ ਹਜ਼ੂਰ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਮਿਲਾਪ ਹੁੰਦਾ ਹੈ ਪੰਡਤ ਬ੍ਰਹਮਦੱਤ ਦੇ ਨਾਲ। ਬੜਾ ਗਿਆਨ ਹੈ ਜੀ, ਗੱਡੇ ਲੱਦੇ ਹੋਏ ਨੇ ਗ੍ਰੰਥਾਂ ਦੇ, ਨੌਲੇਜ ਬੜੀ ਹੈ। ਤੇ ਉਹ ਨੌਲੇਜ ਕੀ ਕਰ ਰਹੀ ਹੈ? ਤੁਸੀਂ ਮੇਰੇ ਨਾਲ ਵਿਚਾਰ ਕਰੋ, ਲੋਕਾਂ ਦੇ ਕੋਲ ਜਾ ਜਾ ਕੇ ਤੁਸੀਂ ਮੇਰੇ ਨਾਲ ਵਿਚਾਰ ਕਰੋ, ਮੈਂ ਤੁਹਾਨੂੰ ਹਰਾਵਾਂਗਾ। ਇਹ ਨੌਲੇਜ ਹੈ, ਭੁੱਖ ਹੈ। ਨੌਲੇਜ ਦੀ ਭੁੱਖ ਇਹ ਹੁੰਦੀ ਹੈ ਵੀ ਜ਼ਰੂਰੀ ਨਹੀਂ ਬੰਦਾ ਕਿਸੇ ਨੂੰ ਨੀਵਾਂ ਦਿਖਾ ਕੇ ਫਿਰ ਉਹਨੂੰ ਲੱਗਦਾ ਵੀ ਹਾਂ ਮੈਨੂੰ ਕੁਝ ਹੈ, ਮੈਨੂੰ ਕੁਝ ਪਤਾ ਹੈ। ਧਰਮ ਦੀ ਨੌਲੇਜ ਵੀ ਇਸੇ ਤਰੀਕੇ ਦੇ ਨਾਲ ਹੈ। ਮੈਂ ਬੜੀ ਵਾਰ ਬੇਨਤੀ ਕਰਦਾ ਕਿਸੇ ਬੰਦੇ ਨੂੰ, ਬੜੀ ਵਾਰ ਨਾ, ਚਲੋ ਸਾਰੇ ਉਸ ਕੈਟਾਗਰੀ ਦੇ ਵਿੱਚ ਨਹੀਂ ਆਉਂਦੇ, ਕੋਈ ਬੰਦਾ ਕਥਾ ਸੁਣ ਕੇ ਆਵੇ ਕਿਤੋਂ ਜਾਂ ਕਿਤੇ ਕੋਈ ਨਵੀਂ ਗੱਲ ਸੁਣ ਕੇ ਆਵੇ ਨਾ, ਤੇ ਫਿਰ ਉਹ ਸਾਡੇ ਉੱਤੇ ਆ ਕੇ ਅਜਮਾਉਂਦਾ ਹੈ, ਗਿਆਨੀ ਜੀ ਤੁਹਾਨੂੰ ਪਤਾ ਹੈ ਇਹ ਗੱਲ ਦਾ। ਹੁਣ ਇਹ ਕੀ ਉਹ ਨੌਲੇਜ ਹੈ। ਹੁਣ ਉਹ ਅਗਲੇ ਨੂੰ ਇਹ ਜਤਾਣਾ ਚਾਹ ਰਿਹਾ ਵੀ ਮੈਨੂੰ ਇਸ ਗੱਲ ਦਾ ਪਤਾ ਹੈ। ਸਾਹਿਬ ਨੇ ਬਖਸ਼ਿਸ਼ ਕੀਤੀ। ਅਸਲ ਗਿਆਨ ਦੀ ਸਮਝ ਉਦੋਂ ਤੱਕ ਨਹੀਂ ਆਏਗੀ ਜਦੋਂ ਤੱਕ ਨਸ਼ਾ ਦੂਰ ਨਹੀਂ ਹੋਏਗਾ ਮਾਇਆ ਦਾ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨੈ ਕਛ ਗਿਆਨਾ, ਘਟ ਹੀ ਭੀਤਰ ਬਸਤ ਨਿਰੰਜਨ, ਤਾਕੋ ਮਰਮ ਨਾ ਜਾਣਾ। ਗਿਆਨ ਨਹੀਂ ਹੈ ਤੇ ਜਿਹੜਾ ਰੱਬ ਅੰਦਰ ਵਸ ਰਿਹਾ ਸੀ ਉਹਦੇ ਨਾਲ ਨਹੀਂ ਜੁੜਿਆ, ਦੂਜਿਆਂ ਨੂੰ ਨੀਵਾਂ ਦਿਖਾਉਂਦਾ ਰਿਹਾ, ਦੂਜਿਆਂ ਨੂੰ ਜਵਾਬ ਦਿੰਦਾ ਰਿਹਾ, ਦੂਜਿਆਂ ਦੇ ਨਾਲ ਲੜਦਾ ਰਿਹਾ। ਕਿੰਨਾ ਸਮਾਂ ਦੂਜੇ ਆਪਾਂ ਆਪਣਾ ਆਪ ਜਤਾਉਣ ਦੇ ਵਾਸਤੇ ਬੰਦਾ ਲਾ ਦਿੰਦਾ। ਫਿਰ ਉਹ ਮੈਂ ਇਹ ਬੇਨਤੀ ਵੀ ਮਾਫੀ ਮੰਗ ਕੇ ਕਰ ਦਵਾਂ, ਇਹ ਕਮੀਆਂ ਸਾਡੇ ਅੰਦਰ ਵੀ ਬੜੀਆਂ ਨੇ। ਮੈਂ ਬੜੀ ਵਾਰ ਇਹ ਚੀਜ਼ ਨੂੰ ਫੀਲ ਕਰਦਾ ਹੁੰਦਾ ਕਿ ਖਾਸ ਕਰਕੇ ਸਾਡੇ ਵਿਚਾਰਵਾਨ, ਸਾਡੇ ਵਾਲਾ ਲਾਣਾ, ਜਦੋਂ ਅਸੀਂ ਗੁਰੂ ਕੀ ਕੀਰਤੀ ਕਰਨ ਦੇ ਵਾਸਤੇ ਇੱਥੇ ਬੈਠ ਰਹੇ ਹਾਂ ਨਾ, ਤੇ ਸਤਿਗੁਰੂ ਮਾਫ ਕਰਨ, ਸਾਡਾ ਮਕਸਦ ਗੁਰੂ ਦੀ ਵਡਿਆਈ ਕਰਨਾ ਹੋਣਾ ਚਾਹੀਦਾ ਹੈ, ਕਿਸੇ ਬੰਦੇ ਦੀ ਹੇਠੀ ਕਰਨਾ ਨਹੀਂ। ਗੁਰੂ ਦੀ ਵਡਿਆਈ ਕਰਦੇ ਹਾਂ ਕਿਸੇ ਦੀ ਹੇਠੀ ਹੋ ਰਹੀ ਹੈ ਤੇ ਪਰਵਾਹ ਨਹੀਂ ਕਰਨੀ, ਪਰ ਮਕਸਦ ਸਾਡਾ ਕੀ ਹੋਣਾ ਚਾਹੀਦਾ? ਗੁਰੂ। ਕਿਉਂਕਿ ਇਹ ਮਕਸਦ ਗੁਰੂ ਦੀ ਵਡਿਆਈ ਕਰਨਾ ਹੈ, ਗੁਰੂ ਦੀ ਬਾਣੀ ਦੀ ਵਿਚਾਰ ਕਰਨਾ ਹੈ। ਤੇ ਜਦੋਂ ਗੁਰੂ ਦੀ ਬਾਣੀ ਦੀ ਵਿਚਾਰ ਕਰਨਾ ਸਾਡਾ ਮਕਸਦ ਹੋਇਆ, ਸਾਡਾ ਬੜੀ ਵਾਰ ਵੇਖੋ ਅਸੀਂ ਇਸ ਬੰਦੇ ਨੂੰ ਕਥਾ ਦੇ ਰਾਹੀਂ ਜਵਾਬ ਦੇਣਾ, ਇਸ ਬੰਦੇ ਨੂੰ ਕਥਾ ਦੇ ਰਾਹੀਂ, ਅਸੀਂ ਕੌਣ ਹੁੰਨੇ ਜਵਾਬ ਦੇਣ? ਜਵਾਬ ਦੇਣ ਵਾਲਾ ਸਤਿਗੁਰੂ ਹੈ। ਜਵਾਬ ਬਾਣੀ ਨੇ ਦੇਣਾ, ਸਾਡੇ ਕੋਲ ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਹੈ।
ਸਤਿਗੁਰੂ ਦੀ ਬਾਣੀ ਦੀ ਗੱਲ ਕਰਨਾ ਸਾਡਾ ਪਹਿਲਾ ਫਰਜ਼ ਹੈ। ਸਾਹਿਬ ਨੇ ਸਾਨੂੰ ਸਮਝਾਇਆ, ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ, ਘਟ ਹੀ ਭੀਤਰ ਬਸਤ ਨਿਰੰਜਨ ਤਾਕੋ ਮਰਮ ਨਾ ਜਾਣਾ। ਹੁਣ ਅੱਗੇ ਜਵਾਬ ਸੀ ਜਿਹੜਾ ਸਵਾਲ ਪਹਿਲਾਂ ਕੀਤਾ, ਜਬ ਹੀ ਸ਼ਰਨ ਸਾਧ ਕੀ ਆਇਓ Gurmat ਸਗਲ ਬਿਨਾਸੀ। ਮਨ ਕਿਉਂ ਨਹੀਂ ਟਿਕ ਰਿਹਾ? ਮਨ ਇਸ ਕਰਕੇ ਨਹੀਂ ਟਿਕ ਰਿਹਾ, Gurmat ਹੈ, ਭੈੜੀ ਮੱਤ ਹੈ ਕੋਲ, ਤੇ ਭੈੜੀ ਮੱਤ ਮਨ ਨੂੰ ਟਿਕ ਕੇ ਨਹੀਂ ਰਹਿਣ ਦਿੰਦੀ। ਤੇ ਜਦੋਂ ਤੂੰ ਆਪਣੇ ਆਪ ਨੂੰ ਟਿਕਾ ਕੇ ਗੁਰੂ ਦੇ ਕੋਲ ਲੈ ਕੇ ਆਇਆ, ਤੇ ਗੁਰੂ ਦੇ ਕੋਲ ਲੈ ਕੇ ਆਇਆ ਕੀ ਹੋਇਆ? ਭੈੜੀ ਮੱਤ ਨਾਸ ਹੋ ਗਈ, ਭੈੜੀ ਮੱਤ ਕੱਟੀ ਗਈ, ਹੌਲੀ ਹੌਲੀ ਉਹ ਮੱਤ ਦਾ ਵਿਨਾਸ਼ ਹੋ ਗਿਆ ਜੀਵਨ ਦੇ ਵਿੱਚੋਂ। ਤੇ ਜਿੱਦਾਂ ਹੀ ਜੀਵਨ ਦੇ ਵਿੱਚੋਂ Gurmat ਦਾ ਵਿਨਾਸ਼ ਹੋਇਆ, ਤਬ ਨਾਨਕ ਚੇਤਿਓ ਚਿੰਤਾ ਮਨ। ਫਿਰ ਚਿੰਤਾ ਮਨੀ ਜਿਹੜੀ ਇੱਛਾ ਪੂਰੀ ਕਰਨ ਵਾਲੀ ਮਣੀ ਹੈ, ਉਹਨੂੰ ਚੇਤਾ ਕੀਤਾ ਰੱਬ ਨੂੰ, ਤੇ ਕਾਟੀ ਜਮ ਕੀ ਫਾਸੀ। ਜਮਾਂ ਦੀ ਫਾਸੀ ਕੀ ਹੈ? ਮਨ ਦਾ ਨਾ ਟਿਕਣਾ, ਇਹ ਜਮ ਆ। ਦੁੱਖ ਕੀ ਹੈ? ਮਨ ਦਾ ਨਾ ਟਿਕਣਾ, ਇਹੀ ਦੁੱਖ ਹੈ। ਸਭ ਤੋਂ ਵੱਡਾ ਦੁੱਖ ਹੈ ਜੀ ਇਹ। ਜਿੰਨਾ ਮਨ ਦੌੜੇਗਾ ਓਨਾ ਬੰਦਾ ਦੁਖੀ ਰਹੇਗਾ। ਸਤਿਗੁਰੂ ਦੀ ਬਾਣੀ ਦਾ ਬਚਨ ਹੈ ਨਾ, ਮਹਾਰਾਜ ਕਹਿੰਦੇ ਮਨ ਜਿੰਨਾ ਉਡਾਰੀਆਂ ਲਾ ਰਿਹਾ, ਜਿੰਨਾ ਮਨ ਘਰੋਂ ਬਾਹਰ ਹੈ, ਓਨਾ ਹੀ ਬੰਦਾ ਦੁਖੀ ਹੈ। ਮਨ ਪਰਦੇਸੀ ਜੇ ਥੀਐ ਸਭ ਦੇਸ ਪਰਾਇਆ, ਕਿਸ ਪੈ ਖੋਲੋਂ ਗੰਠਰੀ ਦੁਖੀ ਭਰ ਆਇਆ। ਮਨ ਪਰਦੇਸੀ ਆਓ ਘਰੇ। ਅਬ ਬਾਕੀ ਪਰਦੇਸੀ ਦਾ ਅਰਥ ਆਪਣੇ ਘਰ ਨੂੰ ਛੱਡ ਕੇ ਇਹ ਬਾਹਰੋਂ ਕੁਝ ਲੱਭ ਰਿਹਾ, ਔਰ ਜੋ ਕੁਝ ਇਹ ਬਾਹਰੋਂ ਲੱਭ ਰਿਹਾ ਨਾ, ਉਥੋਂ ਉਹਨੂੰ ਮਿਲਣਾ ਨਹੀਂ, ਮਿਲਣਾ ਇਹਨੂੰ ਘਰ ਦੇ ਵਿੱਚੋਂ ਹੀ ਹੈ। ਮਿਲਣਾ ਇਹਨੂੰ ਜੋ ਸੁੱਖ ਹੈ, ਜੋ ਟਿਕਾ ਆ, ਉਹ ਬਾਹਰੋਂ ਜਿੱਥੇ ਜਿੱਥੇ ਮਨ ਲੱਭ ਰਿਹਾ ਜਾ ਕੇ, ਉੱਥੋਂ ਨਹੀਂ ਮਿਲੇਗਾ। ਉੱਥੋਂ ਸਿਰਫ ਤੇ ਸਿਰਫ ਸਮਾਂ ਬਰਬਾਦ, ਧੱਕੇ, ਫਰੇਬ ਇਹੀ ਪੱਲੇ ਪਏਗਾ। ਜਿਹੜਾ ਟਿਕਾ ਆਪਣੇ ਘਰ ਦੇ ਵਿੱਚ ਹੈ, ਉਹ ਪਰਦੇਸਾਂ ਦੇ ਵਿੱਚ ਨਹੀਂ ਲੱਭਦਾ। ਤੇ ਸਤਿਗੁਰੂ ਨੇ ਮਨ ਨੂੰ ਇਹੀ ਸਮਝਾਇਆ, ਮਨਾ ਪਰਦੇਸ ਛੱਡ ਦੇ, ਧੱਕੇ ਮਿਲਣਗੇ, ਫਰੇਬ ਮਿਲਣਗੇ, ਆਪਣੇ ਘਰ ਦੇ ਵਿੱਚ ਆ। ਤੇ ਜਿਸ ਦਿਨ ਆਪਣੇ ਘਰ ਦੇ ਵਿੱਚ ਆ ਗਿਆ, ਸਤਿਗੁਰੂ ਕਹਿੰਦੇ ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਉਸ ਦਿਨ ਤੇਰਾ ਜੀਵਨ ਸਵਰ ਜਾਏਗਾ। ਜਿਸ ਦਿਨ ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਜਿਸ ਦਿਨ ਬਾਹਰੋਂ ਲੱਭਣਾ ਛੱਡ ਕੇ ਆਪਣੇ ਘਰ ਦੇ ਵਿੱਚ ਲੱਭ ਲੈ ਤੇ ਕੀ ਹੋਏਗਾ? ਬਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਗਿਆਨ ਦਾ ਦੀਵਾ ਅੰਦਰ ਜਗਿਆ ਤੇ ਜਿਹੜੀ ਵਸਤੂ ਮਨ ਪਰਦੇਸ ਦੇ ਵਿੱਚੋਂ ਲੱਭਦਾ ਸੀ, ਉਹ ਆਪਣੇ ਘਰ ਦੇ ਵਿੱਚੋਂ ਲੱਭ। ਸਾਹਿਬ ਪਾਤਸ਼ਾਹ ਦੀ ਕਿਰਪਾ ਕਰਨ, ਬਖਸ਼ਿਸ਼ ਕਰਨ, ਭੁੱਲਾਂ ਗਲਤੀਆਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ।